ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪਰਮਿੰਦਰ ਸਿੰਘ ਬਾਜਵਾ, ਫਾਇਰਮੈਨ।
ਸਰ, ਜਿਹੜੀ ਅੱਗ ਲੱਗੀ ਹੈ, ਕੀ- ਕਿੱਥੇ ਅੱਗ ਲੱਗੀ ਹੈ ਤੇ ਕਿਹੜੀ ਜਗ੍ਹਾ ਸੀ?
ਇਹ ਟੈਲੀਫੋਨ ਐਕਸਚੇਂਜ ਤੇ ਸਾਨੂੰ ਦੱਸਿਆ ਗਿਆ ਕਿ ਅੱਗ ਲੱਗੀ ਹੈ ਦਰਖਤਾਂ 'ਚ, ਵਿਚਕਾਰ ਦਰਖਤਾਂ ਨੂੰ ਵੀ ਪਈ ਅੱਗ। ਇਹਨੂੰ ਸੁਣਦੇ ਸਾਰ ਹੀ ਆ ਗਏ। ਬਾਕੀ ਮੌਕੇ ਤੇ ਤੁਹਾਡੇ ਸਾਹਮਣੇ ਹੀ ਜੋ ਕਾਰਵਾਈ ਕੀਤੀ।
ਕੀ ਕਾਰਨ ਕੀ ਲੱਗਦਾ? ਇੱਥੇ ਤਾਂ ਕੋਈ ਪੈਲੀ ਵੀ ਨਹੀਂ ਸੀਗੀ ਹੈਗੀ।
ਕੀ ਪਤਾ, ਉਹ ਕਈ ਚਾਂਸ ਹੋ ਸਕਦੇ, ਤਾਰਾਂ ਲੰਘ ਜਾਂਦੀਆਂ ਉੱਤੋਂ, ਕੋਈ ਚੀਜ਼ ਵੀ ਕੋਈ ਸੁੱਟ ਸਕਦਾ, ਕੋਈ ਬੀੜੀ ਸਿਗਰਟ।
ਐਕਸਚੇਂਜ ਦੇ ਲਾਗੇ ਲੱਗੀ ਹੈ?
ਹਾਂਜੀ, ਟੈਲੀਫੋਨ ਐਕਸਚੇਂਜ, ਬਿਜਲੀ ਬੋਰਡ ਦਫ਼ਤਰ ਦੇ ਸਾਹਮਣੇ।
ਪੇੜਾਂ ਨੂੰ ਲੱਗੀ ਸਾਰੇ ਪੇੜ?
ਹਾਂਜੀ, ਦਰਖਤਾਂ ਨੂੰ ਲੱਗੀ।
ਕੀ ਕਾਰਨ ਹੋਇਆ ਇੱਥੇ ਅੱਗ ਜਿਸ ਤਰ੍ਹਾਂ ਇਹ?
ਭਾਈ, ਉੱਥੇ ਬੈਠੇ ਆ ਅਸੀਂ ਤੇ ਸਾਡੀਆਂ ਗੱਡੀਆਂ ਵਾ, ਤੇ ਅਸੀਂ ਵੇਖਿਆ ਤੇ ਇੱਧਰ ਅੱਗ ਲੱਗੀ। ਅਸੀਂ ਤਾਂ ਆਏ ਵਿੱਚ ਬੁਝਾਉਣ ਬੁਝਾਉਣ ਵਾਸਤੇ, ਪਰ ਜ਼ਿਆਦਾ ਲੱਗਦੀ ਲੱਗਦੀ ਹਵਾ ਨਾਲ ਜ਼ਿਆਦਾ ਹੀ ਲੱਗੀ।
ਤੁਹਾਡੀਆਂ ਗੱਡੀਆਂ ਲਾਗੇ ਖਲੋਤੀਆਂ ਸੀ?
ਹਾਂ, ਲੱਗੀ ਖਲੋਤੀ।
ਕੀ ਲੱਗਦਾ ਕਿੰਨਾ ਕਿ ਪੇੜਾਂ ਨੂੰ ਲੱਗੀ ਕਿ ਹੋਰ ਵੀ ਕਿਸੇ ਚੀਜ਼ ਨੂੰ ਲੱਗੀ ਹੈ?
ਨਹੀਂ, ਅਜੇ ਜ਼ਿਆਦਾ ਨਹੀਂ, ਮਤਲਬ ਵੀ ਇਹ ਫੈਲੀ, ਮਤਲਬ ਲਾਗੇ ਲਾਗੇ ਲੱਗੀ।
ਹਵਾ ਚੱਲਦੀ ਲੱਗੀ ਇੱਧਰ ਗੱਡੀਆਂ।
ਇੱਧਰ ਵੀ ਆ ਸਕਦੀ, ਇੱਧਰ ਵੀ ਆ ਸਕਦੀ।
ਕਿਉਂਕਿ ਬੁੱਝ ਗਾਂਹ ਨੂੰ ਵੱਜ ਜਾਂਦੀ ਵੱਜਦੀ।
ਵੱਧ ਸਕਦੀ ਸੀ, ਹਵਾ ਆਉਂਦੀ ਤੇ ਫਿਰ ਵੱਧ ਵੀ ਸਕਦੀ ਸੀ।
ਨੁਕਸਾਨ ਹੋਣ ਤੋਂ ਬਚ ਗਿਆ।
ਨੁਕਸਾਨ ਹੋਣ ਤੋਂ ਬਚ।
ਗੱਡੀ ਟਾਈਮ ਨਾਲ ਆ ਗਈ ਤੇ।
ਕੀ ਨਾਮ ਤੁਹਾਡਾ?
ਸੰਤੋਖ ਸਿੰਘ।